ਸਰਦਾਰ ਹਰੀ ਸਿੰਘ ਨਲੂਏ ਨੇ ਆਖਿਆ, ਧੀਏ ਗੱਲ ਕੀ ਆ? ਉਹਨੇ ਆਖਿਆ, ਪਿਤਾ ਜੀ ਚਿੱਠੀ ਪੜੋ। ਉਹ ਚਿੱਠੀ ਤੇ ਕੀ ਲਿਖਿਆ, ਹਰਸ਼ਰਨ ਕੌਰ ਨੇ ਕੀ ਦੱਸਿਆ, ਸੁਣੀਏ। ਹਰਸ਼ਰਨ ਕੌਰ ਦੀ ਗੱਲ ਸੁਣਦਿਆਂ ਸਰਦਾਰ ਹਰੀ ਸਿੰਘ ਨਲੂਆ ਉੱਠ ਕੇ ਚੰਗੀ ਤਰ੍ਹਾਂ ਬਹਿ ਗਿਆ। ਜਿਹੜੀ ਉਹਦੇ ਨੇਤਰਾਂ ਵਿੱਚ ਮਾਯੂਸੀ ਸੀ ਨਾ ਸਰੀਰ ਬਿਮਾਰ ਹੋਣ ਦੀ, ਇੱਕਦਮ ਨੇਤਰਾਂ 'ਚ ਚਮਕ ਆ ਗਈ। ਸਰਦਾਰ ਜੀ ਨੇ ਆਪਣੇ ਸੇਵਾਦਾਰ ਨੂੰ ਆਖਿਆ, ਹੁਣੇ ਜਾਓ ਮੇਰੇ ਘੋੜੇ ਤੇ ਕਾਠੀ ਕੱਸੋ, ਮੇਰੇ ਜੰਗ 'ਚ ਜਾਣ ਵਾਲੇ ਬਸਤਰ ਤਿਆਰ ਕਰੋ। ਉਹ ਡਾਕਟਰ ਹੱਥ ਜੋੜ ਕੇ ਖਲੋ ਗਿਆ, ਕਹਿੰਦਾ ਸਰਦਾਰ ਜੀ ਤੁਹਾਡੇ ਸਰੀਰ ਨੂੰ ਮੈਂ ਆਪਣੀ ਸਮਝ ਵਿੱਚ ਸਮਝਿਆ ਵਾ, ਇਹ ਜੰਗ ਦੇ ਮੈਦਾਨ 'ਚ ਲੜਨ ਦੇ ਕਾਬਿਲ ਨਹੀਂ ਹੈਗਾ। ਸਰਦਾਰ ਹਰੀ ਸਿੰਘ ਨਲੂਏ ਨੇ ਆਖਿਆ, ਡਾਕਟਰ ਜੀ ਹੁਣ ਗੱਲ ਇੱਥੇ ਮੰਜੇ ਤੇ ਪੈ ਕੇ ਬਹਿਣ ਦੀ ਨਹੀਂ ਆ, ਉੱਥੇ ਕਈ ਸਰਦਾਰ ਮੇਰਾ ਰਾਹ ਵੇਖਣ ਡਏ ਨੇ। ਅੱਜ ਜੇ ਇੱਕ ਨਲੂਏ ਦੇ ਗਿਆ ਉਹ ਸੂਰਮਿਆਂ ਦੀ ਜਾਨ ਬਚ ਜੇ ਤੇ ਇਹ ਨਲੂਆ ਮਰ ਵੀ ਜਾਏ ਤੇ ਕੋਈ ਘਾਟਾ ਨਹੀਂ। ਅੱਜ ਮੈਂ ਨਾ ਗਿਆ, ਉਹ ਸੂਰਮਿਆਂ ਨੇ ਸ਼ਹੀਦੀਆਂ ਤੇ ਪਾਉਣੀਆਂ ਪਾਉਣੀਆਂ, ਸੂਰਮਿਆਂ ਦੇ ਅੰਦਰੋਂ ਤੇ ਦੁਸ਼ਮਣਾਂ ਦੇ ਦਿਮਾਗ 'ਚ ਨਲੂਏ ਦਾ ਡਰ ਮੁੱਕ ਜਾਣਾ। ਸੂਰਮਿਆਂ ਨੂੰ ਨਲੂਏ ਤੇ ਯਕੀਨ ਆ ਵੀ ਨਲੂਆ ਆ ਗਿਆ ਤੇ ਸਾਡਾ ਪਾਸਾ ਭਾਰਾ, ਦੁਸ਼ਮਣਾਂ ਨੂੰ ਡਰ ਆ ਵੀ ਨਲੂਆ ਆ ਗਿਆ ਤੇ ਅਸੀਂ ਮਰੇ। ਸਰਦਾਰ ਨੇ ਆਖਿਆ, ਜੇ ਮੈਂ ਨਾ ਜਾਵਾਂ ਤੇ ਦੋ ਗੱਲਾਂ ਘਟਦੀਆਂ, ਤੇ ਜੇ ਮੈਂ ਦੋਵੇਂ ਜਾਵਾਂ ਤੇ ਦੋਵੇਂ ਗੱਲਾਂ ਬਚਦੀਆਂ। ਡਾਕਟਰ ਕਹਿਣ ਲੱਗਾ, ਜੀ ਗੱਲ ਤੁਹਾਡੀ ਸਿਆਣੀ ਆ, ਪਰ ਤੁਹਾਡਾ ਸਰੀਰ ਹੀ ਨਹੀਂ ਕਾਮਯਾਬ, ਕੀ ਕਰ ਲੋਗੇ? ਸਰਦਾਰ ਨੇ ਚਿੱਠੀ ਫੜੀ, ਡਾਕਟਰ ਨੂੰ ਫੜਾ ਕੇ ਆਖਿਆ ਵੀ ਇੱਕ ਬੰਨੇ ਤੇ ਚਿੱਠੀ ਲਿਖੀ ਆ, ਦੂਜੇ ਬੰਨੇ ਤੂੰ ਲਿਖ ਦੇ ਵੀ ਤੂੰ ਆਪਣੀਆਂ ਬੂਟੀਆਂ ਨਾਲ ਮੇਰੀ ਜਾਨ ਬਚਾ ਲੇਗਾ, ਬਚਾ ਲੇਗਾ? ਡਾਕਟਰ ਕਹਿੰਦਾ ਜੀ ਇਦਾਂ ਨਹੀਂ ਹੋ ਸਕਦਾ। ਨਲੂਆ ਸਰਦਾਰ ਆਂਦਾ, ਫਿਰ ਲਾਂਭੇ ਹੋ, ਮੈਨੂੰ ਪਤਾ ਵਾ ਕਿੱਦਾਂ ਹੋਣਾ ਆ। ਸਰਦਾਰ ਅੱਧੀ ਰਾਤੀ ਉੱਠ ਕੇ ਤੁਰਿਆ, ਆਪਣੇ ਤਬੇਲੇ ਵਿੱਚ ਪਹੁੰਚਿਆ, ਆਪਣੀ ਫੌਜ ਨੂੰ ਉਸੇ ਵੇਲੇ ਤਿਆਰੀ ਦਾ ਹੁਕਮ ਦਿੱਤਾ। ਉਹਨੇ ਦੋ ਸਿੰਘ ਭੇਜੇ, ਇੱਕ ਭਾਈ ਨਿਧਾਨ ਸਿੰਘ ਪੰਜ ਹੱਥੇ ਵੱਲ ਤੇ ਅਮਰ ਅਮਰ ਸਿੰਘ ਕਰ ਰਤਨ ਸਿੰਘ ਕਰਜਾਖੀਆ ਉਹਦੇ ਵੱਲ। ਇਹ ਦੋ ਸੂਰਮੇ ਉਹਨੇ ਆਪਣੇ ਨਾਲ ਤੇ ਦਸ ਹਜ਼ਾਰ ਫੌਜ ਲਈ ਰਾਤ ਦੇ ਦੋ ਵਜੇ ਚਾਲਾ ਮਾਰਿਆ। ਜਦੋਂ ਲੱਗੇ ਨਾ ਤੁਰਨ, ਹਰੀ ਸਿੰਘ ਨਲੂਆ ਜੀ ਪਸ਼ਾਵਰ ਤੋਂ ਤੇ ਹਰਸ਼ਰਨ ਕੌਰ ਅੱਗੇ ਆ ਕੇ ਖਲੋ ਗਈ। ਉਹ ਕਹਿੰਦੀ, ਪਿਤਾ ਜੀ ਮੈਂ ਵੀ ਨਾਲ ਜਾਵਾਂਗੀ। ਸਰਦਾਰ ਨੇ ਆਖਿਆ, ਧੀਏ ਤੂੰ ਚਿੱਠੀ ਲਿਆਂਤੀ ਆ, ਸਾਨੂੰ ਖਬਰਦਾਰ ਕਰਤਾ, ਇੰਨਾ ਹੀ ਬੜਾ ਵਾ, ਜੰਗ ਦੇ ਮੈਦਾਨ 'ਚ ਤੇਰਾ ਜਾਣਾ, ਅਸੀਂ ਜੋ ਹੈਗੇ ਜਾਣ ਨੂੰ। ਹਰਸ਼ਰਨ ਕੌਰ ਨੇ ਆਖਿਆ, ਪਿਤਾ ਜੀ ਸ਼ਹੀਦੀ ਦਾ ਚਾਅ ਵਾ। ਸਰਦਾਰ ਹਰੀ ਸਿੰਘ ਨਲੂਏ ਨੇ ਆਖਿਆ, ਧੀਏ ਸ਼ਹੀਦਾਂ ਨੂੰ ਤੇ ਦੁਨੀਆ ਯਾਦ ਕਰਦੀ ਐ, ਤੂੰ ਇੰਨਿਆਂ ਭਰਾਵਾਂ ਦੀ ਜਾਨ ਬਚਾਈ, ਤੈਨੂੰ ਕੋਈ ਭੁੱਲੇਗਾ ਨਹੀਂ, ਤੇਰਾ ਨਾਂ ਸਦਾ ਲਈ ਰਹਿਣਾ ਆ, ਜਿੰਨਾ ਚਿਰ ਤੇਰਾ ਪਿਓ ਜਿੰਦਾ ਤੈਨੂੰ ਜੰਗ 'ਚ ਜਾਣ ਦੀ ਲੋੜ ਨਹੀਂ। ਹਰਸ਼ਰਨ ਕੌਰ ਕਹਿਣ ਲੱਗੀ, ਪਿਤਾ ਜੀ ਠੀਕ ਆ, ਇੱਕ ਇੱਛਾ। ਸਰਦਾਰ ਜੀ ਕਹਿਣ ਲੱਗੇ, ਹੁਣ ਉਹ ਦੱਸ। ਬੀਬੀ ਹਰਸ਼ਰਨ ਕੌਰ ਨੇ ਆਖਿਆ ਵੀ ਜਮਰੌਦ ਦੇ ਕਿਲੇ ਵੱਲ ਨੂੰ ਤੋਪ ਦਾ ਮੂੰਹ ਕਰੋ ਤੇ ਗੋਲਾ ਚਲਾਓ, ਵੱਡੀ ਤੋਪ ਦਾ।